ਪਿਸ਼ਾਵਰ ਕੋਹਾਟ ਬੰਨੂ ਡੇਰਾ ਇਸਮਾਇਲ ਖਾਨ ਮੁਲਤਾਨ ਨੌਸ਼ਹਿਰਾ ਹਰੀਪੁਰ ਰਾਵਲਪਿੰਡੀ ਕੋਹਮਰੀ ਕਨੋਹਾ ਤਰਨਤਾਰਨ ਸੰਗਰੂਰ ਹੁੰਦੇ ਹੋਏ ਮਸਤੂਆਣਾ ਸਾਹਿਬ ਆਏ। ਪਿਸ਼ਾਵਰ ਪੁੱਜਣ ਪਰ ਸਾਰੇ ਸ਼ਹਿਰ ਸਦਰ ਦੇ ਇਲਾਕੇ ਵਿੱਚ ਖਬਰ ਫੈਲ ਗਈ। ਦੋਵੇਂ ਸਮੇਂ ਦੀਵਾਨ ਸਜਦੇ, ਗੁਰਬਾਣੀ ਕੀਰਤਨ ਦਾ ਪ੍ਰਵਾਹ ਚੱਲਿਆ। ਅਨੇਕਾਂ ਜੀਵਾਂ ਦਾ ਅੰਮ੍ਰਿਤ ਛਕ ਕੇ ਉਧਾਰ ਹੋਇਆ। ਭਰੇ ਦੀਵਾਨ ਵਿੱਚ ਅਪੀਲ ਕਰਨੀ ਆਪ ਗੁਰ ਸ਼ਬਦ ਦੀ ਹੇਠੀ ਤੇ ਮੋਹ ਮਾਇਆ ਦੀ ਗੁਲਾਮੀ ਸਮਝਦੇ ਸਨ। ਫਰਮਾਨ ਹੈ, ਮਾਨ ਮੋਹ ਦੋਨੋਂ ਕੋ ਪਰਹਰ, ਗੋਬਿੰਦ ਕੇ ਗੁਣ ਗਾਵੈ, ਕਹੋ ਨਾਨਕ ਇਹ ਬਿਧ ਕੋ ਪ੍ਰਾਨੀ, ਜੀਵਨ ਮੁਕਤ ਕਹਾਵੈ। ਸੇਠ ਰਤਨ ਸਿੰਘ ਜੀ ਆ ਕੇ ਆਪ ਜੀ ਨੂੰ ਜਥੇ ਸਮੇਤ ਕੋਹਾਟ ਲਈ ਟਾਂਗਿਆਂ ਤੇ ਤੁਰ ਪਏ। ਪਿਸ਼ਾਵਰ ਤੋਂ ਤੇਰਾਂ ਮੀਲ ਦੂਰ ਮਤੰਨੀ ਥਾਣੇ ਤੋਂ ਸੜਕ ਆਕੀ ਇਲਾਕੇ ਵਿੱਚੋਂ ਲੰਘਦੀ ਹੈ। ਇਸ ਪਹਾੜੀ ਇਲਾਕੇ ਵਿੱਚ ਪਾਣੀ ਦੀ ਬਹੁਤ ਕਮੀ ਰਹਿੰਦੀ ਹੈ। ਖੂਹ ਲੱਗ ਨਹੀਂ ਸਕਦਾ, ਲੋਕ ਛੱਪੜਾਂ ਦਾ ਹੀ ਪਾਣੀ ਪੀਂਦੇ ਹਨ। ਉਸ ਸਾਲ ਬਰਸਾਤ ਨਾ ਹੋਣ ਕਰਕੇ ਪਾਣੀ ਦੀ ਬਹੁਤ ਤੰਗੀ ਸੀ ਤੇ ਲੋਕ ਡੰਗਰ ਸਭ ਦੁਖੀ ਸਨ। ਜਦੋਂ ਆਪ ਗੜ੍ਹੀ ਸ਼ਾਹਬੂਦੀਨ ਪਾਸੋਂ ਲੰਘ ਰਹੇ ਸਨ ਤਾਂ ਟਾਂਗੇ ਚੜ੍ਹਾਈ ਕਰਕੇ ਹੌਲੀ-ਹੌਲੀ ਚੱਲ ਰਹੇ ਸਨ। ਅੱਗੋਂ ਚਾਰ ਪਠਾਣ ਆ ਰਹੇ ਸਨ। ਉਹਨਾਂ ਨੇ ਸੰਤ ਜੀ ਦਾ ਨੂਰਾਨੀ ਚਿਹਰਾ ਵੇਖ ਕੇ ਘੋੜੇ ਦੀ ਵਾਗ ਫੜ ਲਈ ਤੇ ਤਰਲਾ ਮਾਰਿਆ ਤੇ ਅਰਜ਼ ਕੀਤੀ, ਵਾਸਤੇ ਖੁਦਾ ਦੇ ਬਾਰਸ਼ ਬਖਸ਼ੋ। ਸੰਤ ਜੀ ਮਹਾਰਾਜ ਨੇ ਹੱਸ ਕੇ ਆਖਿਆ ਕਿ ਬਾਰਸ਼ ਤਾਂ ਖੁਦਾ ਦੇ ਵੱਸ ਹੈ, ਅਸੀਂ ਤਾਂ ਉਸ ਦੇ ਬੰਦੇ ਹਾਂ। ਪਠਾਣ ਨੇ ਬੜੇ ਅਦਬ ਨਾਲ ਆਖਿਆ, ਤੂੰ ਖੁਦ ਖੁਦਾ ਦਾ ਨੂਰ ਹੈ, ਤੇਰੇ ਅਤੇ ਖੁਦਾ ਵਿੱਚ ਕੋਈ ਭੇਦ ਨਹੀਂ, ਸਾਨੂੰ ਨਾ ਤਰਸਾਓ, ਅਸੀਂ ਬਹੁਤ ਦੁਖੀ ਹਾਂ। ਇਹਨਾਂ ਦੀ ਦਰਦ ਭਰੀ ਪੁਕਾਰ ਕਰਕੇ ਸੰਤ ਜੀ ਟਾਂਗੇ ਤੋਂ ਉਤਰ ਪਏ। ਰਾਤ ਲਈ ਆਸਣ ਇਸੇ ਨਗਰ ਕੀਤਾ। ਸੰਤ ਜੀ ਨੇ ਜਥੇ ਸਮੇਤ ਸ਼ਬਦ ਕੀਰਤਨ ਆਰੰਭ ਕੀਤਾ। ਬਹੁਤ ਸਾਰੇ ਪਠਾਨ ਤੇ ਉਹਨਾਂ ਦੇ ਬਾਲ ਬੱਚੇ ਇਕੱਠੇ ਹੋ ਗਏ। ਕੀਰਤਨ ਦਾ ਇੱਕ ਖਾਸ ਇਹਾਤੀ ਰੰਗ ਬਣਿਆ। ਅਸਮਾਨ ਉੱਪਰ ਬਦਲ ਬਦਲ ਬੱਦਲ ਨਜ਼ਰ ਆਉਣ ਲੱਗ ਪਏ। ਰਹਿਰਾਸ ਸਾਹਿਬ ਦਾ ਪਾਠ ਹੋਇਆ। ਅਰਦਾਸ ਹੋਣ ਦੀ ਦੇਰ ਸੀ ਕਿ ਬਾਰਿਸ਼ ਪੂਰੇ ਜ਼ੋਰ ਨਾਲ ਸ਼ੁਰੂ ਹੋ ਗਈ। ਦੋ ਘੰਟੇ ਉਹ ਮੂਲਾਧਾਰ ਬਾਰਿਸ਼ ਹੋਈ।
ਕਿ ਸਾਰੇ ਜਲ ਥਲ ਹੋ ਗਿਆ। ਸਾਰੇ ਪਠਾਨ ਸੰਤ ਮਹਾਰਾਜ ਦੀ ਚਰਨੀ ਲੱਗੇ ਤੇ ਇੱਕ ਜ਼ਬਾਨ ਹੋ ਕੇ ਕਹਿਣ ਲੱਗੇ, ਤੂੰ ਖੁਦਾ ਦਾ ਕਾਮਲ ਫਕੀਰ ਹੈ, ਤੇਰੇ ਤੇ ਖੁਦਾ ਵਿੱਚ ਕੋਈ ਫਰਕ ਨਹੀਂ, ਤੇਰੇ ਪਾਕ ਦੀਦਾਰ ਤੇ ਰੱਬੀ ਕਲਾਮ ਨੇ ਸਾਨੂੰ ਤਾਰ ਦਿੱਤਾ ਹੈ। ਉਹਨਾਂ ਨੇ ਦੋ ਹਿੰਦੂਆਂ ਪਾਸੋਂ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਕਾਹਨਾ ਸੀ, ਲੰਗਰ ਤਿਆਰ ਕਰਵਾ ਲਿਆ ਸੀ, ਸੋ ਸਭ ਛਕ ਕੇ ਬਿਰਾਜ ਗਏ। ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਆਸਾ ਜੀ ਦੀ ਵਾਰ ਦਾ ਭੋਗ ਪਾ ਕੇ ਜਲ ਪਾਣੀ ਛਕ ਕੇ ਕੋਹਾਟ ਵੱਲ ਚੱਲ ਪਏ। ਸ਼ਾਮ ਕੋਹਾਟ ਅੱਪੜ ਕੇ ਕੋਠੀ ਨੰਬਰ ਦੋ ਵਿੱਚ ਡੇਰਾ ਕੀਤਾ। ਸਵੇਰੇ ਦਾ ਦੀਵਾਨ ਪੰਚਾਇਤੀ ਗੁਰਦੁਆਰੇ ਤੇ ਸ਼ਾਮ ਦਾ ਛੱਜੂ ਦੇ ਕੋਠੇ ਤੇ ਸਜਦਾ। ਦਿਨ ਦੇ ਵਕਤ ਸੰਤ ਮਹਾਰਾਜ ਜੀ ਤੋਂ ਵੀ ਨਦੀ ਦੇ ਕਿਨਾਰੇ ਇੱਕ ਗੁਫਾ ਵਿੱਚ ਰਹਿੰਦੇ। ਬਸੰਤ ਪੰਚਮੀ ਦਾ ਮੇਲਾ ਨਦੀ ਦੇ ਕਿਨਾਰੇ ਮਨਾਇਆ ਗਿਆ। ਸ਼ਬਦ ਕੀਰਤਨ ਹੋਇਆ ਤੇ ਅਤੁੱਟ ਲੰਗਰ ਵਰਤਿਆ। ਇਸ ਨਦੀ ਦੇ ਕਿਨਾਰੇ ਫਿਰ ਹਰ ਸਾਲ ਬਸੰਤ ਪੰਚਮੀ ਸੰਗਤ ਮਨਾਉਂਦੀ ਚਲੀ ਆਉਂਦੀ ਰਹੀ। ਸੰਤ ਜੀ ਸਵਾ ਮਹੀਨਾ ਇੱਥੇ ਰਹੇ। ਭਾਈ ਸੁੱਧ ਸਿੰਘ, ਪ੍ਰਧਾਨ ਸਿੰਘ ਜੀ ਸਰਗੋਧੇ ਵਾਲਿਆਂ ਦਾ ਇਸ ਵਕਤ ਚੰਗਾ ਗੁਰਮੁਖ ਪ੍ਰਸਿੱਧ ਰਾਗੀ ਜਥਾ ਹੈ। ਭਾਈ ਸੁੱਧ ਸਿੰਘ ਜੀ ਨੂੰ ਕੋਹਾਟ ਸੰਤ ਮਹਾਰਾਜ ਦੇ ਪਹਿਲੀ ਵਾਰ ਦਰਸ਼ਨ ਹੋਏ। ਆਪ ਲਿਖਦੇ ਹਨ, ਸੰਤਾਂ ਸੰਤ ਮਹਾਰਾਜ ਦਾ ਆਪਣਾ ਪ੍ਰੋਗਰਾਮ ਰਾਤ ਨੂੰ ਇੱਕ ਵਜੇ ਉੱਠਣ ਦਾ ਸੀ। ਉਹਨਾਂ ਦੀ ਆਤਮਿਕ ਗਤੀ ਦਾ ਭੇਦ ਕਥਨ ਤੋਂ ਬਾਹਰ ਹੈ, ਪਰ ਉਹਨਾਂ ਦੇ ਰਸ ਭਿੰਨੇ ਨੈਣਾਂ ਵਿੱਚੋਂ ਆਤਮ ਰਸ ਦੀ ਫੁਹਾਰ ਹਰ ਸਮੇਂ ਬਰਸਦੀ ਰਹਿੰਦੀ ਸੀ। ਮਧੁਰ ਬਚਨਾਂ ਵਿੱਚ ਕੋਈ ਐਸਾ ਸਵਾਦ ਸੀ ਕਿ ਚਿੱਤ ਮੋਹਿਆ ਜਾਂਦਾ ਸੀ ਅਤੇ ਮਨ ਪਿੰਗਲਾ ਹੋ ਕੇ ਚਰਨ ਕਮਲਾਂ ਵਿੱਚ ਜੁੜ ਜਾਂਦਾ ਸੀ। ਬੇਅੰਤ ਸੰਗਤਾਂ ਅਤੇ ਸਤਸੰਗੀਆਂ ਨੇ ਇਹ ਰਸ ਮਾਣਿਆ। ਕੋਹਾਟ ਤੋਂ ਸੰਤ ਜੀ ਸਮਾਨੇ ਗਏ। ਇੱਥੇ ਪਲਟਨ ਪੰਦਰਾਂ ਦੇ ਸਿੱਖ ਸੂਬੇਦਾਰ ਗੁਰਦਿੱਤ ਸਿੰਘ ਕੋਲ ਅੱਠ ਦਿਨ ਰਹੇ। ਸਮਾਨੇ ਤੋਂ ਟਲ ਗਏ। ਫਿਰ ਨਿਰਬਾਧ ਸਰਦਾਰ ਕ੍ਰਿਸ਼ਨ ਸਿੰਘ ਪਾਸ ਰਹੇ। ਕੋਹਾਟ ਤੋਂ ਬੰਨੂ ਦੀ ਸੰਗਤ ਆਪ ਜੀ ਨੂੰ ਬੰਨੂ ਲੈ ਆਈ। ਕੋਹਾਟ ਤੋਂ ਸੇਠ ਦਿਆਲ ਸਿੰਘ, ਸੇਠ ਸਾਧੂ ਸਿੰਘ, ਭਾਈ ਦਿਆਲ ਸਿੰਘ ਜੀ ਵੀ ਨਾਲ ਗਏ। ਬੰਨੂ ਸਵੇਰ ਦਾ ਦੀਵਾਨ ਭਾਈ ਰੂਪਾ ਜੀ ਦੇ ਗੁਰਦੁਆਰੇ ਅਤੇ ਸ਼ਾਮ ਦਾ ਫੌਜਾ ਸਿੰਘ ਸਜਦਾ, ਫੌਜਾਂ ਵਿੱਚ ਸਜਦਾ। ਆਪ ਇੱਥੇ ਸਵਾ ਮਹੀਨਾ ਰਹੇ। ਬਹੁਤ ਪ੍ਰੇਮੀਆਂ ਨੇ ਅੰਮ੍ਰਿਤ ਛਕਿਆ। ਡਾਕਟਰ ਕਰਤਾਰ ਸਿੰਘ ਜੀ ਸੁਪੁੱਤਰ ਚੌਧਰੀ ਸੁੰਦਰ ਸਿੰਘ ਪੈਨਸ਼ਨਰ ਕਹੂਟਾ, ਜ਼ਿਲ੍ਹਾ ਰਾਵਲਪਿੰਡੀ, ਜੋ ਇਸ ਵਕਤ ਨਿਰੰਕਾਰ ਮੈਡੀਕਲ ਹਾਲ ਸਦਰ ਬਾਜ਼ਾਰ ਰਾਵਲਪਿੰਡੀ ਦੇ ਮਾਲਕ ਹਨ, ਨੇ ਇਹ ਸਾਖੀ ਲਿਖ ਕੇ ਭੇਜੀ ਸੀ, ਜੋ ਇਸ ਤਰ੍ਹਾਂ ਹੈ।
ਦਾਸ ਬੰਨੂ ਜੇਲ੍ਹ ਅਤੇ ਪੁਲਿਸ ਦੇ ਹਸਪਤਾਲ ਦਾ ਇੰਚਾਰਜ ਸੀ। ਜਦ ਸੰਤ ਜੀ ਬੰਨੂ ਪੁੱਜੇ ਤਦ ਸਰਦਾਰ ਸਾਧੂ ਸਿੰਘ ਜੀ ਠੇਕੇਦਾਰ ਇਹਨਾਂ ਦੇ ਨਾਲ ਸਨ। ਦਾਸ ਸੰਤ ਜੀ ਦਾ ਪੁਰਾਣਾ ਸੇਵਕ ਸੀ। ਦਾਸ ਨੂੰ ਸੰਤ ਜੀ ਨੇ ਹੁਕਮ ਕੀਤਾ ਕਿ ਗੁਰੂ ਸਾਗਰ ਸਾਹਿਬ ਮਸਤੂਆਣੇ ਦੀ ਸੇਵਾ ਕਰਨੀ ਹੈ। ਦਾਸ ਨੇ ਸੰਗਤ ਵਿੱਚ ਪ੍ਰੇਰਣਾ ਕੀਤੀ, ਸੋ ਪ੍ਰੇਮੀਆਂ ਨੇ ਖੁੱਲ੍ਹੇ ਦਿਲ ਅਰਦਾਸੇ ਕਰਾਏ ਤੇ ਚੌਦਾਂ ਹਜ਼ਾਰ ਰੁਪਏ ਇਕੱਠੇ ਹੋ ਗਏ। ਦਾਸ ਨੇ ਪ੍ਰਸਾਦੇ ਵਾਸਤੇ ਅਰਜ਼ ਕੀਤੀ ਕਿ ਦਾਸ ਨੂੰ ਐਤਵਾਰ ਛੁੱਟੀ ਹੁੰਦੀ ਹੈ। ਸੰਤ ਜੀ ਨੇ ਫਰਮਾਇਆ ਕਿ ਐਤਵਾਰ ਸਰਦਾਰ ਹੋਤੂ ਸਿੰਘ ਡਿਪਟੀ ਕਮਿਸ਼ਨਰ ਦੇ ਘਰ ਪ੍ਰਸਾਦਾ ਹੈ, ਤੁਹਾਡੇ ਘਰ ਪ੍ਰਸਾਦੇ ਦੀ ਬਾਬਤ ਫਿਰ ਵੇਖਿਆ ਜਾਵੇਗਾ। ਦੂਜੇ ਦਿਨ ਸੋਮਵਾਰ ਸੋਮਵਾਰ ਸ਼ਾਮ ਦੇ ਤਿੰਨ ਵਜੇ ਸੰਤ ਮਹਾਰਾਜ ਨੇ ਹੁਕਮ ਕਰ ਭੇਜਿਆ ਕਿ ਅੱਜ ਰਾਤ ਦਾ ਪ੍ਰਸਾਦਾ ਤੁਹਾਡੇ ਘਰ ਛਕਾਂਗੇ। ਦਾਸ ਨੇ ਆਪਣੀ ਸੁਪਤਨੀ ਲਛਮਣ ਕੌਰ ਨਾਲ ਸਲਾਹ ਕੀਤੀ ਤੇ ਪ੍ਰਸਾਦੇ ਦੀ ਤਿਆਰੀ ਸ਼ੁਰੂ ਕਰ ਦਿੱਤੀ। ਸੱਤ ਵਜੇ ਤੱਕ ਕੇਵਲ ਦੋ ਮਣ ਆਟਾ ਪੱਕਿਆ, ਕੜਾਹ ਪ੍ਰਸਾਦ ਬਣਿਆ, ਦਾਲ ਭਾਜੀ ਤਿਆਰ ਹੋ ਗਏ। ਪੌਣੇ ਅੱਠ ਵਜੇ ਸੰਤ ਜੀ ਮਹਾਰਾਜ ਪੰਜ ਸੌ ਸੰਗਤ ਸਮੇਤ ਸ਼ਬਦ ਪੜ੍ਹਦੇ ਪੁੱਜ ਗਏ। ਦਾਸ ਬਹੁਤ ਹੈਰਾਨ ਹੋਇਆ ਤੇ ਸੰਤ ਜੀ ਪਾਸ ਹੌਲੀ ਜਿਹੀ ਬੇਨਤੀ ਕੀਤੀ ਕਿ ਮਹਾਰਾਜ ਜੀ, ਪੂਰਾ ਆਟਾ ਹੱਲੇ ਨਹੀਂ ਪੱਕਿਆ, ਥੋੜ੍ਹੀ ਦੇਰ ਉਡੀਕ ਲਿਆ ਜਾਵੇ। ਸੰਤ ਜੀ ਮਹਾਰਾਜ ਨੇ ਫਰਮਾਇਆ ਕਿ ਅਸੀਂ ਆਪ ਚੱਲ ਕੇ ਵੇਖਾਂਗੇ। ਸੰਤ ਜੀ ਰਸੋਈ ਵਿੱਚ ਆਏ ਅਤੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਇੱਕ ਇੱਕ ਬਾਲਟੀ ਕੜਾਹ ਪ੍ਰਸਾਦ, ਦਾਲ ਅਤੇ ਪ੍ਰਸਾਦਿਆਂ ਤੇ ਪੁੱਠੀ ਟਿਕਾ ਦਿੱਤੀ। ਹੁਕਮ ਕੀਤਾ ਕਿ ਲੰਗਰ ਵਰਤਾਉਣਾ ਸ਼ੁਰੂ ਕਰ ਦਿਓ। ਹੁਕਮ ਮੰਨ ਕੇ ਲੰਗਰ ਵਰਤਣਾ ਸ਼ੁਰੂ ਹੋ ਗਿਆ। ਸਾਰੀ ਆਈ ਸਾਰੀ ਸੰਗਤ ਨੇ, ਜੇਲ੍ਹ ਦੇ ਸਭ ਸਟਾਫ ਤੇ ਕੈਦੀਆਂ ਨੇ ਰੱਜ ਕੇ ਲੰਗਰ ਛਕਿਆ। ਸਾਰੀ ਰਾਤ ਤੇ ਅਗਲੇ ਦਿਨ ਤੱਕ ਲੰਗਰ ਵਰਤਦਾ ਰਿਹਾ, ਤੋਟ ਨਾ ਆਈ। ਗੁਰੂ ਦੀ ਦਾਤ ਸਵਾਈ ਹੀ ਰਹੀ। ਦੂਜੇ ਦਿਨ ਜਦ ਪੁੱਠੀਆਂ ਕੀਤੀਆਂ ਹੋਈਆਂ ਬਾਲਟੀਆਂ ਚੁੱਕੀਆਂ ਤਦ ਸਾਰੇ ਭਾਂਡਿਆਂ ਵਿੱਚੋਂ ਥੋੜ੍ਹਾ ਥੋੜ੍ਹਾ ਪ੍ਰਸਾਦ ਬਾਕੀ ਨਿਕਲਿਆ। ਸੰਤ ਜੀ ਦੀ ਇਹ ਜ਼ਾਹਰੀ ਕਲਾ ਆਪਣੇ ਅੱਖੀਂ ਦਾਸ ਨੇ ਵੇਖੀ। ਬੰਨੂ ਤੋਂ ਆਪ ਡੇਰਾ ਇਸਮਾਇਲ ਖਾਨ ਗਏ, ਜਿੱਥੇ ਚਾਲੀ ਦਿਨ ਰਹੇ। ਇੱਥੋਂ ਦੋ ਇੱਥੇ ਦੋ ਕੌਤਕ ਵਰਤੇ। ਸੂਬੇ ਸੂਬੇਦਾਰ ਮੇਜਰ ਜਵਾਲਾ ਸਿੰਘ ਨੇ ਪੰਤਾਲੀ ਸਿੱਖਾਂ ਨੂੰ ਹੁਕਮ ਦੇ ਦਿੱਤਾ ਕਿ ਸੰਤ ਜੀ ਦੇ ਦੀਵਾਨ ਵਿੱਚ ਕੋਈ ਫੌਜੀ ਨਾ ਜਾਊ। ਅੱਠ ਦਿਨ ਪਿੱਛੋਂ ਉਸ ਹੰਕਾਰੀ ਸੂਬੇਦਾਰ ਮੇਜਰ ਪਾਸੋਂ ਕੋਈ ਐਸਾ ਕਸੂਰ ਹੋ ਗਿਆ ਕਿ ਉਹ ਬਾਰਾਂ ਪੱਥਰੋਂ ਬਾਹਰ ਕੱਢਿਆ ਗਿਆ, ਨੌਕਰੀ ਗਈ ਤੇ ਪੈਨਸ਼ਨ ਵੀ ਨਾ ਲੈ ਸਕਿਆ।
ਇੱਕ ਦਿਨ ਦਰਿਆ ਸਿੰਧ ਦੇ ਕਿਨਾਰੇ ਦੀਵਾਨ ਲੱਗਾ। ਬਹੁਤ ਸੰਗਤ ਦੂਰੋਂ ਨੇੜਿਓਂ ਆਈ। ਭੋਗ ਮਗਰੋਂ ਸੰਤ ਜੀ ਬਾਰਾਂ ਸਾਥੀਆਂ ਸਮੇਤ ਛੋਟੀ ਕਿਸ਼ਤੀ, ਜਿਸ ਨੂੰ ਇੱਧਰ ਪਤੀਲਾ ਸੱਦਦੇ ਹਨ, ਵਿੱਚ ਦਰਿਆ ਦੀ ਸੈਰ ਕਰ ਰਹੇ ਸਨ ਕਿ ਤੂਫਾਨ ਆ ਗਿਆ ਤੇ ਕਿਸ਼ਤੀ ਵਿੱਚ ਪਾਣੀ ਭਰ ਗਿਆ। ਸਭ ਲੋਕ ਤੇ ਮਲਾਹ ਵੀ ਘਬਰਾ ਗਏ, ਪਰ ਸੰਤ ਜੀ ਰੋਲ ਬੈਠੇ ਰਹੇ। ਆਖਰ ਗੁਰੂ ਮਿਹਰ ਨਾਲ ਕਿਸ਼ਤੀ ਪਾਰ ਲੱਗ ਗਈ। ਮਲਾਹਾਂ ਨੇ ਚਰਨ ਫੜ ਲਏ ਤੇ ਹੱਥ ਜੋੜ ਕੇ ਅਰਜ਼ ਕੀਤੀ ਕਿ ਤੂੰ ਕਾਮਲ ਫਕੀਰ ਹੈ, ਤੇਰੇ ਚਰਨਾਂ ਦੀ ਖਰੈਤ ਬੇੜੀ ਪਾਰ ਲੰਘ ਆਈ ਹੈ। ਸੰਤ ਜੀ, ਸਭ ਕੁਝ ਅੱਲਾ ਦੇ ਵੱਸ ਵਿੱਚ ਹੈ। ਮਲਾਹ ਬੋਲੇ, ਰੱਬ ਤੇ ਫਕੀਰ ਵਿੱਚ ਕੋਈ ਭੇਦ ਨਹੀਂ। ਦਰਿਆ ਤੋਂ ਪਾਰ ਤੇਰਾਂ ਮੀਲ ਜਾ ਕੇ ਦਰਿਆ ਖਾਨ ਰੇਲ ਵਿੱਚ ਮੁਲਤਾਨ ਛਾਵਣੀ ਪੁੱਜੇ ਅਤੇ ਆਪਣੇ ਸੇਵਕ ਭਾਈ ਮੱਲਾ ਸਿੰਘ ਪਾਸ ਠਹਿਰੇ। ਸੰਤ ਜੀ ਚਾਲੀ ਕੁ ਦਿਨ ਇੱਥੇ ਰਹੇ। ਸ਼ਹਿਰ ਤੇ ਛਾਵਣੀ ਵਿੱਚ ਬਹੁਤ ਪ੍ਰਚਾਰ ਹੋਇਆ। ਸੰਤ ਜੀ ਨੌਸ਼ਹਿਰੇ ਆ ਗਏ। ਇੱਥੇ ਸਭ ਫੌਜਾਂ ਵਿੱਚ ਦੀਵਾਨ ਹੋਏ, ਪਰ ਚੁਰੰਜਾ ਪਲਟਨ ਵਿੱਚ ਤਾਂ ਇੱਕ ਖਾਸ ਭਾਰੀ ਦੀਵਾਨ ਰੱਖਿਆ ਗਿਆ, ਜਿਸ ਵਿੱਚ ਕਰਨਲ ਗੈਸਲੀ ਖੁਦ ਆਇਆ। ਆਸਾ ਜੀ ਦੀ ਵਾਰ ਦੇ ਭੋਗ ਮਗਰੋਂ ਸੰਤ ਜੀ ਮਹਾਰਾਜ ਨੂੰ ਬੜੇ ਚਾਉ ਅਤੇ ਅਦਬ ਨਾਲ ਮਿਲਿਆ ਤੇ ਕਹਿਣ ਲੱਗਾ, ਹਮਕੋ ਬੜਾ ਫਖਰ ਹੈ, ਤੁਮ ਹਮਾਰੀ ਪਲਟਨ ਕਾ ਜਵਾਨ ਹੈ, ਹਮਾਰੇ ਪਾਸ ਰਹਤੇ ਤਬ ਬੜਾ ਬੜਾ ਅਹੁਦਾ ਪਾਤੇ, ਪਰ ਅਬ ਖੁਦਾ ਕੇ ਘਰ ਸੇ ਬੜਾ ਅਹੁਦਾ ਪਾਇਆ ਹੈ। ਸੰਤ ਮਹਾਰਾਜ ਸਵਾ ਮਹੀਨਾ ਨੌਸ਼ਹਿਰੇ ਰਹੇ। ਕਰਨਲ ਗੈਸਲੀ ਦੀ ਮੰਗ ਪਰ ਜਰਨ ਜਰਨੈਲ ਨੌਸ਼ਹਿਰਾ ਬ੍ਰਿਗੇਡ ਨੇ ਛੁੱਟੀ ਕਰ ਦਿੱਤੀ। ਦਰਿਆ ਕਾਬਲ ਤੋਂ ਲੈ ਕੇ ਸਟੇਸ਼ਨ ਤੱਕ ਫੌਜੀ ਬੈਂਡ ਤੇ ਸਿਪਾਹੀ ਹੀ ਸਿਪਾਹੀ ਨਜ਼ਰ ਆਉਂਦੇ। ਪੂਰਨ ਪ੍ਰੇਮ ਨਾਲ ਸੰਗਤਾਂ ਨੇ ਆਪ ਜੀ ਨੂੰ ਪਿਸ਼ਾਵਰ ਦੀ ਗੱਡੀ ਵਿੱਚ ਬਿਠਾਇਆ। ਨੌਸ਼ਹਿਰਾ ਤੇ ਪਿਸ਼ਾਵਰ ਵਿੱਚ ਮਸਤੂਆਣਾ ਸਾਹਿਬ ਦੀ ਸੇਵਾ ਲਈ ਚੰਗੀ ਰਕਮ ਇਕੱਠੀ ਹੋਈ। ਪਿਸ਼ਾਵਰ ਤੋਂ ਹਰੀਪੁਰ ਆ ਕੇ ਕੁਝ ਦਿਨ ਠਹਿਰੇ ਤੇ ਉਥੋਂ ਰਾਵਲਪਿੰਡੀ ਆ ਕੇ ਮਲਕ ਮੋਹਨ ਸਿੰਘ ਦੇ ਮਕਾਨ ਵਿੱਚ ਡੇਰਾ ਕੀਤਾ। ਦੋਵੇਂ ਵਕਤ ਦੀਵਾਨ ਸਜਦਾ, ਕੀਰਤਨ ਕਥਾ ਹੁੰਦੀ। ਉਸ ਸਮੇਂ ਟਿੱਕਾ ਰਿਪੁਦਮਨ ਸਿੰਘ ਜੀ, ਵਲੀ ਅਹਿਦ ਮਹਾਰਾਜਾ ਹੀਰਾ ਸਿੰਘ ਜੀ ਵਾਲੀਏ ਨਾਭਾ ਵੀ ਕਸ਼ਮੀਰ ਜਾਂਦੇ ਹੋਏ ਇੱਥੇ ਹੀ ਟਿਕੇ ਹੋਏ ਸਨ। ਆਪ ਦੋਵੇਂ ਵਕਤ ਦੀਵਾਨ ਵਿੱਚ ਹਾਜ਼ਰ ਹੁੰਦੇ। ਇੱਕ ਦਿਨ ਆਪ ਨੇ ਸੰਤ ਮਹਾਰਾਜ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ, ਮਾਲਵੇ ਦੇਸ਼ ਵਿੱਚ ਪ੍ਰਚਾਰ ਦੀ ਬੜੀ ਲੋੜ ਹੈ, ਆਪ ਉਸ ਇਲਾਕੇ ਵੇ ਤੇ ਕਿਰਪਾ ਕਰੋ। ਸੰਤ ਜੀ ਨੇ ਫਰਮਾਇਆ, ਅਸੀਂ ਉਸ ਇਲਾਕੇ ਵਿੱਚ ਖਾਲਸਾ ਜੀ ਦਾ ਇੱਕ ਕੇਂਦਰ ਰਚ ਰਹੇ ਹਾਂ। ਸਾਡਾ ਸੰਕਲਪ ਹੈ ਕਿ ਉੱਥੇ ਮਾਲਵੇ ਲਈ ਵਿੱਦਿਆ ਦੀ ਯੂਨੀਵਰਸਿਟੀ ਬਣੇ।
ਫਿਰ ਸਹਿ ਸੁਭਾਉ ਮਾਲਵੇ ਵਿੱਚ ਬੜਾ ਪ੍ਰਚਾਰ ਹੋਵੇਗਾ, ਪਰ ਦੇਸ਼ ਮਾਇਆ ਵਿੱਚ ਕਮਜ਼ੋਰ ਹੈ। ਸੰਤ ਜੀ ਦਾ ਇਹ ਬਚਨ ਸੁਣ ਕੇ ਟਿੱਕਾ ਸਾਹਿਬ ਨੇ ਆਖਿਆ ਕਿ ਆਪ ਮਾਲਵੇ ਤੇ ਕਿਰਪਾ ਕਰੋ, ਮਾਇਆ ਦੀ ਸੇਵਾ ਦਾਸ ਕਰੇਗਾ। ਇਹਨਾਂ ਦਿਨਾਂ ਵਿੱਚ ਹੀ ਸਰਦਾਰ ਸੇਵਾ ਰਾਮ ਸਿੰਘ ਤੇ ਇਹਨਾਂ ਦੇ ਪਿਤਾ ਲਾਲਾ ਗੁਰਦਾਸ ਅਤੇ ਭਾਈ ਗੋਬਿੰਦ ਦਾਸ ਨੇ ਅੰਮ੍ਰਿਤ ਛਕਿਆ। ਸਰਦਾਰ ਜੀ ਸੇਵਾ ਰਾਮ ਦੇ ਨਾਮ ਨਾਲ ਪ੍ਰਸਿੱਧ ਵਕੀਲ ਸਨ। ਇਸ ਨੇ ਪਹਿਲੋਂ ਦੋ ਵਾਰੀ ਅੰਮ੍ਰਿਤ ਛਕਣ ਤੋਂ ਨਾਂਹ ਕੀਤੀ ਸੀ, ਪਰ ਅੱਜ ਸੰਤ ਜੀ ਮਹਾਰਾਜ ਨੇ ਜੱਫੀ ਵਿੱਚ ਲੈ ਕੇ ਪ੍ਰੇਮ ਨਾਲ ਕਿਹਾ, ਭਾਈ ਅੱਜ ਅੰਮ੍ਰਿਤ ਛਕ ਲੈ। ਗਲੇ ਲਾਉਂਦਿਆਂ ਹੀ ਭਾਈ ਸੇਵਾ ਰਾਮ ਜੀ ਦੇ ਖਿਆਲ ਬਦਲ ਗਏ। ਇਸ ਨੇ ਕਿਹਾ, ਸਤ ਬਚਨ। ਉਸੇ ਵਕਤ ਬਾਟਾ ਤਿਆਰ ਹੋ ਕੇ ਅੰਮ੍ਰਿਤ ਪ੍ਰਚਾਰ ਹੋਇਆ। ਸੰਤ ਮਹਾਰਾਜ ਨੇ ਅੰਮ੍ਰਿਤ ਉੱਤੇ ਲੈਕਚਰ ਕਰਨ ਦਾ ਭਾਈ ਸੇਵਾ ਰਾਮ ਸਿੰਘ ਜੀ ਨੂੰ ਹੁਕਮ ਕੀਤਾ। ਉਹ ਚਾਲੀ ਮਿੰਟ ਬੋਲੇ। ਸੰਗਤ ਪਰ ਬਹੁਤ ਅਸਰ ਹੋਇਆ। ਸਭ ਕਹਿੰਦੇ ਸਨ ਕਿ ਸੰਤ ਮਹਾਰਾਜ ਜੀ ਪ੍ਰੇਰਕ ਹੋ ਕੇ ਸੇਵਾ ਰਾਮ ਸਿੰਘ ਦੇ ਵਿੱਚ ਬੋਲ ਰਹੇ ਹਨ। ਰਾਵਲਪਿੰਡੀ ਤੋਂ ਸੰਤ ਮਹਾਰਾਜ ਕੋਹ ਮਰੀ ਗਏ। ਉੱਥੋਂ ਕਨੋਹੇ ਆ ਕੇ ਕੁਝ ਦਿਨ ਆਰਾਮ ਕੀਤਾ। ਇੱਥੇ ਹੀ ਕਈ ਥਾਵਾਂ ਦੀ ਸੰਗਤ ਦਰਸ਼ਨ ਲਈ ਆਉਣ ਲੱਗ ਪਈ। ਜਦੋਂ ਸਰਦਾਰ ਸੇਵਾ ਰਾਮ ਸਿੰਘ ਜੀ ਸਾਥੀਆਂ ਸਮੇਤ ਕੱਲਰ ਤੋਂ ਟੁਰੇ ਤਾਂ ਬਾਰਿਸ਼ ਬਹੁਤ ਸੀ, ਪਰ ਤੁਰੀ ਆਏ। ਰਸਤਾ ਭੁੱਲ ਗਏ ਤੇ ਤੁਰਨਾ ਚਾਹਣ ਪਰ ਤੁਰ ਨਾ ਸਕਣ, ਜਿਵੇਂ ਪੈਰ ਗੱਡੇ ਜਾਂਦੇ ਹਨ। ਆਖਰ ਇੱਕ ਮੁਸਲਮਾਨ ਨੇ ਬਾਰਿਸ਼ ਕਰਕੇ ਸਿਰ ਪਰ ਬੋਰੀ ਪਾਈ ਹੋਈ ਸੀ ਤੇ ਪੁੱਛਿਆ ਕਿ ਭਾਈ ਹੈਰਾਨ ਖਲੋਤਾ ਹੈ, ਕਿੱਥੇ ਜਾਣਾ ਈ? ਸਰਦਾਰ ਜੀ ਨੇ ਜਵਾਬ ਦਿੱਤਾ ਕਿ ਕਨੋਹੇ ਜਾਣਾ ਹੈ। ਉਸਨੇ ਕਿਹਾ, ਸਿੱਖਾਂ ਦੇ ਪਿੰਡ ਜਾਣਾ ਹੈ ਤਾਂ ਇਹ ਡੰਡੀ ਜਾਂਦੀ ਹੈ, ਅੱਗੇ ਔ ਪਲਾਹੀਆਂ ਦੀ ਗੜ੍ਹੀ ਝੰਗੀ ਹੈ, ਉੱਥੇ ਇੱਕ ਸਿੱਖ ਫਕੀਰ ਦੀ ਕੁਟੀਆ ਹੈ ਅਤੇ ਨਾਲ ਹੀ ਪਿੰਡ ਹੈ। ਇਹ ਸੁਣ ਕੇ ਜਦੋਂ ਸਰਦਾਰ ਜੀ ਨੇ ਤੁਰਨ ਦਾ ਖਿਆਲ ਕੀਤਾ ਤਾਂ ਗੱਡੇ ਹੋਏ ਪੈਰ ਝਟਪਟ ਤੁਰ ਪਏ। ਕੱਸੀ ਚੜ੍ਹ ਕੇ ਸੰਘਣੇ ਦਰਖਤਾਂ ਵਿੱਚ ਇੱਕ ਕੁਟੀਆ ਨਜ਼ਰ ਆਈ ਤੇ ਪਾਣੀ ਦਾ ਚਸ਼ਮਾ ਵੀ ਦਿਸਿਆ ਅਤੇ ਦਰਖਤਾਂ ਤੇ ਕਾਲੀ ਕੰਬਲੀ ਸੁੱਕਣੇ ਪਾਈ ਹੋਈ ਦਿਸੀ। ਇੱਧਰ ਸੰਤ ਜੀ ਨੇ ਤਿੰਨ ਵਾਰੀ ਭਾਈ ਨੰਦ ਸਿੰਘ ਜੀ ਦੇ ਘਰ ਬੈਠਿਆਂ ਕਿਹਾ ਕਿ ਚੱਲੋ ਕੁਟੀਆ ਤੇ ਚੱਲੀਏ, ਸੰਗਤ ਆ ਰਹੀ ਹੈ, ਪਰ ਉਹ ਬਾਰਿਸ਼ ਪੈ ਰਹੀ ਹੈ ਕਰਕੇ ਟਾਲ ਛੱਡੇ। ਆਖਰ ਸੰਤ ਮਹਾਰਾਜ ਜੀ ਆਪ ਤੁਰ ਪਏ ਤਾਂ ਉਹ ਵੀ ਪਿੱਛੇ ਪਿੱਛੇ ਚਲਾ ਆਇਆ। ਸੰਤ ਜੀ ਅੰਦਰ ਆ ਕੇ ਬੈਠੇ ਹੀ ਸਨ ਤਾਂ ਬਾਰਿਸ਼ ਰੁਕ ਗਈ। ਆਪ ਨੇ ਕੰਬਲੀ ਸੁੱਕਣ ਲਈ ਦਰਖਤਾਂ ਉੱਪਰ ਪਾ ਦਿੱਤੀ। ਸਰਦਾਰ ਸੇਵਾ ਰਾਮ ਸਿੰਘ ਜੀ ਪੁੱਜ ਗਏ, ਨਮਸਕਾਰ ਕਰਕੇ ਬੈਠੇ ਹੀ ਸਨ ਤਾਂ ਸੰਤ ਮਹਾਰਾਜ ਜੀ ਨੇ ਕਿਹਾ, ਭਾਈ ਰਸਤਾ ਭੁੱਲ ਗਿਆ ਸੀ? ਉਸ ਨੇ ਕਿਹਾ, ਮਹਾਰਾਜ ਜੀ ਆਪ ਹੀ ਰਸਤਾ ਭੁਲਾਉਣ ਵਾਲੇ ਤੇ ਆਪ ਹੀ ਰਾਹੇ ਪਵਾਉਣ ਵਾਲੇ ਹੋ।
ਕੁਟੀਆ ਦੇ ਪਾਸ ਦੇ ਦੋਹਾਂ ਚਸ਼ਮਿਆਂ ਵਿੱਚ ਆਪੇ ਫਿਰ ਪਾਣੀ ਆ ਗਿਆ ਸੀ, ਜੋ ਸੰਗਤਾਂ ਨੇ ਬੜੇ ਪ੍ਰੇਮ ਨਾਲ ਛਕਿਆ ਤੇ ਖੂਬ ਇਸ਼ਨਾਨ ਕੀਤਾ। ਇੱਥੋਂ ਆਪ ਤਰਨਤਾਰਨ ਆ ਗਏ, ਪ੍ਰਚਾਰ ਜਾਰੀ ਹੋ ਗਿਆ। ਇਧਰੋਂ ਸੰਗਰੂਰ ਵਿੱਚ ਸੂਰੀ ਦਰਵਾਜ਼ੇ ਦੇ ਬਾਹਰ ਦੀ ਧਰਮਸ਼ਾਲਾ ਵਿੱਚ ਫੌਜੀ ਸਰਦਾਰਾਂ ਨੇ ਸਤਸੰਗ ਜਾਰੀ ਕੀਤਾ ਤੇ ਭਾਈ ਵਰਿਆਮ ਸਿੰਘ ਜੀ ਨੂੰ ਅੰਮ੍ਰਿਤਸਰ ਕਿਸੇ ਚੰਗੇ ਮਹਾਤਮਾ ਨੂੰ ਲਿਆਉਣ ਵਾਸਤੇ ਭੇਜਿਆ। ਉਹ ਅੰਮ੍ਰਿਤਸਰ ਤੋਂ ਸੰਤ ਮਹਾਰਾਜ ਜੀ ਦੀ ਕਨਸੋਹ ਸੁਣ ਕੇ ਤਰਨਤਾਰਨ ਆ ਗਿਆ ਤੇ ਬੇਨਤੀ ਕਰਕੇ ਆਪ ਜੀ ਨੂੰ ਸੰਗਰੂਰ ਲੈ ਆਇਆ। ਮਸਤੂਆਣੇ ਵੀ ਖਬਰ ਹੋ ਗਈ ਤਾਂ ਸੰਤ ਗੁਲਾਬ ਸਿੰਘ ਜੀ ਤੇ ਸੰਤ ਬਿਸ਼ਨ ਸਿੰਘ ਜੀ ਕੁਝ ਸਰੀਰਾਂ ਸਮੇਤ ਲੈਣ ਆ ਗਏ। ਸੰਤ ਜੀ ਘਲਾਲ ਦੇ ਰਸਤੇ ਕਾਂਜਲੇ ਆਏ ਤੇ ਉੱਥੋਂ ਮਸਤੂਆਣੇ ਆ ਗਏ।